ਸਤਿਕਾਰਯੋਗ ਸਾਥੀਓ, 5-7 ਮਿੰਟ ਹੀ ਤੁਹਾਡੇ ਨਾਲ ਗੱਲ ਕਰਾਂਗੇ। ਉਸ ਤੋਂ ਬਾਅਦ ਬਾਕੀ ਸਾਥੀ ਜਾ ਸਕਦੇ ਨੇ। ਹਰੇਕ ਜਥੇਬੰਦੀ ਦੇ ਦੋ ਦੋ ਤਿੰਨ ਤਿੰਨ ਸਾਥੀ ਰੁਕਣਗੇ, ਕਿਉਂਕਿ ਜਿਹੜਾ SCERT director ਨਾਲ ਗੱਲ ਕਰਨੀ ਆ, ਉਹ ਗੱਲ ਕੀਤੀ ਜਾਊਗੀ। ਗੱਲ ਇਹ ਆ ਕਿ ਇੱਕ ਸਾਥੀ ਸਾਡਾ ਸਸਪੈਂਡ ਹੋਇਆ। ਸਸਪੈਂਡ ਹੋਇਆ ਸਾਥੀ ਨਵੀਂ ਭਰਤੀ ਦੇ ਵਿੱਚੋਂ ਆ। ਨਵੀਂ ਭਰਤੀ ਦੇ ਵਿੱਚੋਂ ਹੋਣ ਕਰਕੇ ਇਹ ਇੱਕ ਵੱਡਾ ਮਾਮਲਾ ਵੀ ਬਣਿਆ ਕਿ ਤੁਸੀਂ ਨਵੇਂ ਅਧਿਆਪਕਾਂ ਨੂੰ ਟ੍ਰੇਨਿੰਗ ਕਿਸ ਗੱਲ ਦੀ ਦੇ ਰਹੇ ਹੋ? ਨਵੇਂ ਅਧਿਆਪਕਾਂ ਨੂੰ ਚੰਗਾ ਮਾਹੌਲ ਦੇਣਾ ਚਾਹੁੰਦੇ ਹੋ ਸਕੂਲਾਂ ਦੇ ਵਿੱਚ ਪੜ੍ਹਾਉਣ ਦਾ, ਜਾਂ ਉਹਨਾਂ ਨੂੰ ਸਸਪੈਂਡ ਕਰਕੇ ਉਹਨਾਂ ਦੇ ਵਿੱਚ ਦਹਿਸ਼ਤ ਪਾਉਣਾ ਚਾਹੁੰਦੇ ਹੋ? ਤਾਂ ਦੇਖੋ, ਮੈਂ ਤਾਂ ਨਵੇਂ ਅਧਿਆਪਕਾਂ ਨੂੰ ਇੱਕੋ ਗੱਲ ਕਹੂੰਗਾ ਕਿ ਤੁਸੀਂ ਕਈ ਤਰ੍ਹਾਂ ਦੇ ਟੈਸਟ ਪਾਸ ਕੀਤੇ ਨੇ। ਤੁਸੀਂ ਟੈਟ ਪਾਸ ਕੀਤਾ, ਤੁਸੀਂ ਕਈਆਂ ਨੇ ਸਬਜੈਕਟ ਪਾਸ ਕੀਤਾ ਟੈਸਟ, ਇੱਕ ਤੁਸੀਂ ਟੈਂਕੀ ਐਲੀਜੀਬਿਲਟੀ ਟੈਸਟ ਵੀ ਪਾਸ ਕੀਤਾ, ਟੈਂਕੀਆਂ ਤੇ ਚੜ੍ਹੇ, ਟਾਵਰਾਂ ਤੇ ਚੜ੍ਹੇ। ਇਹ ਕਿਹੜੀ ਸਰਕਾਰ ਵੇਲੇ ਹੋਇਆ? ਪਿਛਲੀ ਸਰਕਾਰ ਕਾਂਗਰਸ ਵੇਲੇ ਹੋਇਆ ਨਾ। ਤਾਂ ਜੇ ਵਾਕਈ ਬਦਲਾਅ ਹੁੰਦਾ ਤਾਂ ਪਹਿਲੀ ਗੱਲ ਤਾਂ ਇਹ ਕੰਮ ਹੋਣਾ ਨਹੀਂ ਚਾਹੀਦਾ ਸੀ, ਇਹ ਸਸਪੈਂਸ਼ਨ ਬਹੁਤ ਗਲਤ ਆ। ਪਰ ਜੇ ਉਸ ਦੀ ਬਹਾਲੀ ਦੀ ਵੀ ਗੱਲ ਚੱਲੀ ਆ ਤਾਂ ਉਸ ਦੇ ਵਿੱਚ ਵੀ ਤੁਹਾਡੇ ਐਜੀਟੇਸ਼ਨ ਦੇ ਬਦੌਲਤ ਚੱਲੀ ਆ। ਜਦੋਂ ਪਹਿਲਾਂ ਵੀ ਆਏ, ਉਦੋਂ ਵੀ ਆਪਾਂ ਲਲਕਾਰ ਕੇ ਗੱਲ ਕੀਤੀ ਸੀ ਕਿ ਤੁਹਾਨੂੰ ਬੰਦ ਕਰਨਾ ਪਊਗਾ। ਅੱਜ ਵੀ ਇਹੀ ਗੱਲ ਹੋਈ ਆ। ਇਸ ਕਰਕੇ ਤੁਹਾਨੂੰ ਤਾਂ ਇਹੀ ਸੰਦੇਸ਼ ਆ ਕਿ ਦੇਖੋ, ਜਦ ਤੱਕ ਇਕੱਠੇ ਆ, ਇਕਜੁੱਟ ਆ, ਆਰਗੇਨਾਈਜ਼ਡ ਆ, ਤਾਂ ਉਦੋਂ ਤੱਕ ਬਚੇ ਹੋਏ ਆ। ਵਿਗਿਆਨ ਦਾ ਨਿਯਮ ਆ, ਪ੍ਰਜਾਤੀਆਂ ਬਚਦੀਆਂ ਉਹ ਜਿਹੜੀਆਂ ਇੱਕ ਸੰਗਠਨ ਦੇ ਰੂਪ ਦੇ ਵਿੱਚ ਰਹਿੰਦੀਆਂ ਨੇ। ਕੱਲੇ ਕੱਲੇ ਜਿੰਨੇ ਵੀ ਰਹਿੰਦੇ ਨੇ, ਉਹ ਮਾਰੇ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਦੂਜਾ ਇਹ ਆ ਕਿ ਅੱਜ ਇਹ ਸਸਪੈਂਸ਼ਨ ਹੋ ਗਈ, ਕੱਲ੍ਹ ਅਸੀਂ DO ਦਫ਼ਤਰ ਧਰਨਾ ਲਗਾ ਕੇ ਹਟੇ ਆਂ DTF ਵੱਲੋਂ 200 ਅਧਿਆਪਕਾਂ ਦਾ। ਗੱਲ ਇਹ ਆ ਕਿ ਜੜ ਕਿੱਥੇ ਆ? ਮੈਂ ਇੱਕੋ ਗੱਲ ਸੁਣਾਊਂਗਾ ਤੁਹਾਨੂੰ। ਤੁਸੀਂ ਪੜ੍ਹੋ ਕਿਊਬਾ ਦਾ ਇਤਿਹਾਸ। ਕਿਊਬਾ ਦੇ ਇਤਿਹਾਸ ਦੇ ਵਿੱਚ ਫੀਡਲ ਕਾਸਟਰੋ ਤੇ ਉਹਦਾ ਜਿਹੜਾ ਸਾਥੀ ਸੀ ਚੀ ਗਵੇਰਾ, ਉਹਨਾਂ ਦਾ ਜ਼ਿਕਰ ਆਉਂਦਾ। ਜ਼ਿਕਰ ਆਉਂਦਾ ਤਾਂ ਚੀ ਗਵੇਰਾ ਡਾਕਟਰ ਸੀ, ਕਿੱਤੇ ਪੱਖੋਂ ਡਾਕਟਰ ਸੀ। ਤਾਂ ਉਹਦੀ ਮੁਲਾਕਾਤ ਮੈਕਸੀਕੋ ਦੇ ਵਿੱਚ ਫੀਡਲ ਕਾਸਟਰੋ ਨਾਲ ਹੁੰਦੀ ਆ ਤੇ ਉਹ ਬਹੁਤ ਪ੍ਰਭਾਵਿਤ ਹੁੰਦਾ ਕਿ ਇੱਕ ਇਨਕਲਾਬੀ ਫੀਡਲ ਕਾਸਟਰੋ, ਮੈਂ ਉਹਨੂੰ ਮਿਲਣ ਜਾ ਰਿਹਾ। ਮਿਲਦਾ ਉਹਨੂੰ ਇੱਕ ਕੈਂਪ ਦੇ ਵਿੱਚ, ਉਹਨੂੰ ਇੱਕੋ ਗੱਲ ਪੁੱਛਦਾ, ਤੁਹਾਡੇ ਸਮਝਣ ਲਈ ਬਹੁਤ ਜ਼ਰੂਰੀ ਆ। ਉਸ ਨੂੰ ਪੁੱਛਦਾ ਕਿ ਤੁਸੀਂ ਜਿੰਨਾ ਵੀ ਆ ਲੜ ਰਹੇ ਹੋ ਇਨਕਲਾਬ ਦੀ ਲੜਾਈ ਕਿਊਬਾ ਦੇ ਵਿੱਚ ਅਮਰੀਕਨ ਸਾਮਰਾਜ ਦੇ ਖਿਲਾਫ, ਤੁਹਾਨੂੰ ਕੀ ਲੱਗਦਾ ਵੀ ਇਹਦਾ ਕੀ ਹੱਲ ਆ? ਤੂੰ ਕਹਿੰਦਾ ਵੀ ਮੈਨੂੰ ਛੱਡ ਕਿ ਕੀ ਹੱਲ ਆ, ਤੂੰ ਦੱਸ ਕਿ ਤੂੰ ਕਰਦਾ ਕੀ ਆ? ਉਹ ਕਹਿੰਦਾ ਮੈਂ ਡਾਕਟਰ ਆ। ਉਹ ਕਹਿੰਦਾ ਕੀ ਕੰਮ ਕਰਦਾ? ਕਹਿੰਦਾ ਮੈਂ ਕੋਹੜ ਦਾ ਇਲਾਜ ਕਰਦਾ। ਤਾਂ ਉਹ ਕਹਿੰਦਾ ਵੀ ਤੇਰੇ ਕੋਹੜ ਦੇ ਇਲਾਜ ਕਰਨ ਨਾਲ ਕੋਹੜ ਘਟ ਰਿਹਾ ਜਾਂ ਵੱਧ ਰਿਹਾ? ਕਹਿੰਦਾ ਵੀ ਮੈਂ ਤਾਂ ਆਪਣੇ ਵੱਲੋਂ 100% ਜ਼ੋਰ ਲਗਾ ਰਿਹਾ, ਹਰ ਰੋਜ਼ 24 ਘੰਟਿਆਂ ਦੇ ਵਿੱਚੋਂ 18 ਘੰਟੇ ਕੰਮ ਕਰ ਰਿਹਾ। ਨਹੀਂ ਨਹੀਂ, ਕਹਿੰਦਾ ਇਹ ਦੱਸ ਕੋਹੜ ਘਟ ਰਿਹਾ ਜਾਂ ਵੱਧ ਰਿਹਾ? ਕਹਿੰਦਾ ਕੋਹੜ ਲਗਾਤਾਰ ਵੱਧ ਰਿਹਾ, ਘਟ ਨਹੀਂ ਰਿਹਾ ਮੇਰੇ ਕੋਸ਼ਿਸ਼ ਕਰਨ ਦੇ ਬਾਵਜੂਦ। ਤਾਂ ਫਿਰ ਫੀਡਲ ਕਾਸਟਰੋ ਨੂੰ ਕਹਿੰਦਾ ਫਿਰ ਇਹ ਸੋਚ ਕੋਹੜ ਦੀ ਜੜ ਕਿੱਥੇ ਆ, ਕੋਹੜ ਦੀ ਜੜ ਬਾਰੇ ਸੋਚ, ਫੇਰ ਮਿਲਾਂਗੇ। ਅਗਲੇ ਦਿਨ ਮਿਲਦਾ, ਸਾਰੀ ਰਾਤ ਸੋਚਦਾ ਰਹਿੰਦਾ, ਪਰ ਉਹਨੂੰ ਸਮਝ ਨਹੀਂ ਆਉਂਦੀ ਕਿ ਮੈਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ, ਸਾਡੇ ਅਧਿਆਪਕ ਪੜ੍ਹਾ ਵੀ ਰਹੇ ਨੇ, ਸਿਲੇਬਸ ਵੀ ਕਰਵਾ ਰਹੇ ਨੇ, ਕਦੇ ਇਹ ਮਿਸ਼ਨ ਸਮਰੱਥ ਵਾਲਾ ਚੱਕਰ ਘੁਮਾ ਦਿੰਦੇ ਨੇ ਤਾਂ ਮਿਸ਼ਨ ਸਮਰੱਥ ਦੇ ਮਗਰ ਪੈ ਜਾਂਦੇ ਨੇ, ਜਦੋਂ CEP ਵਾਲਾ ਚੱਕਰ ਘੁਮਾਉਂਦੇ ਨੇ ਉਸ ਦੇ ਪਿੱਛੇ ਪੈ ਜਾਂਦੇ ਨੇ। ਤਾਂ ਅਗਲੇ ਦਿਨ ਜਦੋਂ ਗੱਲ ਹੁੰਦੀ ਆ ਫੀਡਲ ਕਾਸਟਰੋ ਤੇ ਚੀ ਗਵੇਰਾ ਦੀ, ਤਾਂ ਚੀ ਗਵੇਰਾ ਨੂੰ ਫੀਡਲ ਕਾਸਟਰੋ ਕਹਿੰਦਾ ਇਹਦੀ ਜੜ ਸਾਮਰਾਜੀ ਜਿਹੜਾ ਇਸ ਸਮੇਂ ਪ੍ਰਬੰਧ ਚੱਲ ਰਿਹਾ ਉਸ ਦੇ ਪਿੱਛੇ ਆ, ਕਿ ਸਾਡੇ ਮੁਲਕਾਂ ਦੇ ਵਿੱਚ ਜਿਹੜੀਆਂ ਇਹ ਬਿਮਾਰੀਆਂ ਨੇ, ਲੋਕ ਮਰ ਰਹੇ ਨੇ, ਤੜਫ ਰਹੇ ਨੇ, ਇਸ ਦੇ ਪਿੱਛੇ ਸਾਮਰਾਜੀ ਲੁੱਟ ਆ। ਜਦੋਂ ਲੋਕਾਂ ਨੇ ਰਹਿਣਾ ਗੰਦਗੀ ਦੇ ਵਿੱਚ ਆ, ਜਦੋਂ ਲੋਕਾਂ ਨੂੰ ਗੰਦਗੀ ਦੇ ਹਵਾਲੇ ਕਰ ਦਿੱਤਾ ਗਿਆ ਤੇ ਆਪ ਉਹ ਮੌਜਾਂ ਲੁੱਟਦੇ ਨੇ ਸਾਮਰਾਜੀ ਤੇ ਕਾਰਪੋਰੇਟ ਅੱਜ ਦੇ ਸਮੇਂ ਦੇ ਵਿੱਚ, ਤਾਂ ਇਹ ਕੋਹੜ ਤੇਰੇ ਇਲਾਜ ਕਰਨ ਨਾਲ ਦੂਰ ਨਹੀਂ ਹੋਣਾ, ਇਹ ਲੜ ਕੇ ਸੰਘਰਸ਼ ਕਰਕੇ ਹੀ ਦੂਰ ਹੋ ਸਕਦਾ। ਤੇ ਉਸ ਤੋਂ ਬਾਅਦ ਉਹ ਚੀ ਗਵੇਰਾ ਫੈਸਲਾ ਕਰਦਾ ਕਿ ਮੈਂ ਸਿਰਫ ਡਾਕਟਰ ਦੇ ਕਿੱਤੇ ਵਜੋਂ ਨਹੀਂ ਕੰਮ ਕਰੂੰਗਾ, ਮੈਂ ਇੱਕ ਇਨਕਲਾਬੀ ਵਜੋਂ ਕੰਮ ਕਰੂੰਗਾ, ਤੇ ਕਿਊਬਾ ਦੇ ਇਨਕਲਾਬ ਦੇ ਵਿੱਚ ਇੱਕ ਮਹੱਤਵਪੂਰਨ ਰੋਲ ਨਿਭਾਉਂਦਾ। ਗੱਲ ਇਹ ਆ ਕਿ ਸਾਡੇ ਨਾਲ ਇਹ ਵਾਪਰ ਕਿਉਂ ਰਿਹਾ? ਵਾਪਰ ਇਸ ਕਰਕੇ ਰਿਹਾ ਕਿਉਂਕਿ ਸਾਡਾ ਮਹਿਕਮਾ, ਸਾਡਾ ਪੰਜਾਬ ਦਿਸ਼ਾਹੀਨ ਆ, ਡਾਇਰੈਕਸ਼ਨਲੈਸ ਆ, ਕੋਈ ਐਜੂਕੇਸ਼ਨ ਪਾਲਿਸੀ ਨਹੀਂ ਹੈਗੀ। ਜਾਰੀ ਕਰਤਾ ਇੱਕ ਲੈਟਰ ਕਿ ਇੱਥੋਂ ਦੇ ਲੋਕ ਬਾਹਰ ਜਾ ਰਹੇ ਨੇ, ਸਿੱਖਿਆ ਨੀਤੀ ਦੀ ਲੋੜ ਆ। ਫਿਰ ਸਿੱਖਿਆ ਨੀਤੀ ਬਣੀ ਤਾਂ ਹੈ ਨਹੀਂ, ਸਗੋਂ ਕੀਤਾ ਕੀ ਜਾ ਰਿਹਾ? ਮੋਦੀ ਸਰਕਾਰ ਵਾਲੀ ਸਿੱਖਿਆ ਨੀਤੀ ਲਾਗੂ ਕੀਤੀ ਜਾ ਰਹੀ ਆ। ਆਹ ਜਿਹੜਾ ਸੈਪ ਵਾਲਾ ਸਿਆਪਾ ਹੈਗਾ, ਇਹ ਸਾਰਾ ਨਵੀਂ ਸਿੱਖਿਆ ਨੀਤੀ ਦੇ ਅੰਡਰ ਆਉਂਦਾ। ਤੁਸੀਂ ਪੜ੍ਹ ਕੇ ਦੇਖ ਲਓ, ਉਸ ਦੇ ਵਿੱਚ ਕਰਿਕੂਲਮ ਗੋਲਜ਼ ਨੇ, ਉਸ ਦੇ ਵਿੱਚ ਕਰਿਕੂਲਮ ਗੋਲਜ਼ ਦੇ ਅੰਦਰ ਕੰਪੀਟੈਂਸੀਜ਼ ਨੇ, ਮਤਲਬ ਯੋਗਤਾਵਾਂ ਰਿਹਾ। ਇਸ ਕਰਕੇ ਸਾਡੇ ਅੱਗੇ ਆਉਣ ਵਾਲੇ ਸਮੇਂ 'ਚ ਇਹ ਵੀ ਸਵਾਲ ਹੋਊਗਾ, ਕੀ ਕਹੀਏ ਕਿ ਸਿਲੇਬਸ ਪੜ੍ਹਾਉਣ ਦੋ? ਪਹਿਲਾਂ ਹੀ ਗੰਦਾ ਸੜਿਆ ਗਲਿਆ ਸਿਲੇਬਸ ਆ, ਉਸ ਨੂੰ ਹੋਰ ਪਛਾਕੜੀ ਬਣਾਇਆ ਜਾ ਰਿਹਾ। ਇਸ ਕਰਕੇ ਜਦ ਤੱਕ ਤਾਂ ਬਈ ਅਧਿਆਪਕ ਇਸ ਦੀ ਸਮਝ ਨਹੀਂ ਬਣਾਉਣਗੇ ਕਿ ਕੋਹੜ ਦੀ ਜੜ ਕਿੱਥੇ ਆ, ਕਿ ਪੰਜਾਬ ਦੀ ਆਪਣੀ ਸਿੱਖਿਆ ਨੀਤੀ ਹੋਵੇ, ਸਾਡੀ ਇੱਥੇ ਬੋਲੀ ਆ, ਸਾਡਾ ਇੱਕ ਵੱਡਾ ਇਤਿਹਾਸ ਆ, ਉਸ ਖਿੱਤੇ ਦੇ ਅਨੁਸਾਰ ਹੋਵੇ। ਤੇ ਸਾਡੇ ਅਫਸਰ, ਤੁਸੀਂ ਹੁਣ ਦੇਖੋ ਕਿ ਜਿਹੜੇ ਦਫ਼ਤਰ ਦੇ ਵਿੱਚ ਗਏ ਆ, DPI primary ਦਾ ਅਹੁਦਾ PCS ਕੋਲ, DPI secondary ਦਾ ਅਹੁਦਾ PCS ਕੋਲ, ਤੇ ਝੂਠੇ ਇਨਕਲਾਬ ਵਾਲਿਆਂ ਨੇ SCERT director, ਜਿਹੜਾ ਕਿ ਇੱਕ ਬਿਲਕੁਲ ਨਿਰੋਲ ਅਕੈਡਮਿਕ ਪੋਸਟ ਆ, ਉਹ ਵੀ PCS ਦੇ ਹਵਾਲੇ ਕੀਤੀ ਪਈ ਆ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਪਹਿਲਾਂ ਇੱਕ ਚੇਅਰਪਰਸਨ ਲਿਆ ਕੇ ਬਿਠਾਈ, ਜਿਹਨੂੰ ਪੰਜਾਬੀ ਤੱਕ ਨਹੀਂ ਬੋਲਣੀ ਆਉਂਦੀ ਸੀ। ਦਿੱਲੀ ਤੋਂ ਲਿਆ ਕੇ ਇੱਕ ਸਾਬਕਾ IAS ਬਿਠਾਈ, ਤੇ ਹੁਣ ਜਦੋਂ ਉਹ ਹਟਾ ਦਿੱਤੀ ਗਈ ਆ, ਉਸ ਦੀ ਥਾਂ ਤੇ ਵੀ ਕੋਈ ਅਕੈਡਮਿਕ ਬੰਦਾ ਨਹੀਂ ਲਿਆ ਕੇ ਬਿਠਾਇਆ। ਉਸ ਦਾ ਵੀ ਚਾਰਜ ਆ ਜਿਹੜਾ IAS ਆ, ਜਿਹੜਾ ਐਜੂਕੇਸ਼ਨ ਸੈਕਟਰੀ ਆ, ਉਹਨੂੰ ਦਿੱਤਾ ਹੋਇਆ। ਪੰਜਾਬੀ ਯੂਨੀਵਰਸਿਟੀ, ਦੁਨੀਆ ਦੇ ਵਿੱਚ ਦੋ ਭਾਸ਼ਾ ਦੇ ਨਾਂ ਤੇ ਬਣੀਆਂ ਹੋਈਆਂ ਯੂਨੀਵਰਸਿਟੀਆਂ, ਇੱਕ ਹਿਬਰੂ ਭਾਸ਼ਾ ਦੇ ਨਾਂ ਤੇ ਹਿਬਰੂ ਯੂਨੀਵਰਸਿਟੀ ਬਣੀ ਹੋਈ ਆ, ਇੱਕ ਇੱਥੇ ਪੰਜਾਬ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਬਣੀ ਹੋਈ ਆ, ਐਜੂਕੇਸ਼ਨ ਸੈਕਟਰੀ ਦੇ ਕੋਲ ਆ। ਤਾਂ ਬਈ ਕਿੱਥੋਂ ਭਾਲਦੇ ਆ ਕਿ ਇੱਥੋਂ ਐਜੂਕੇਸ਼ਨ ਵਧੀਆ ਨਿਕਲ ਜਾਊਗੀ? ਇਸ ਕਰਕੇ ਸਾਨੂੰ ਲੱਗਦਾ ਕਿ ਇਹੋ ਜਿਹੇ ਮਾਮਲਿਆਂ ਦੇ ਉੱਪਰ ਸਾਨੂੰ ਲੜਨਾ ਪੈਣਾ, ਉਸ ਦੇ ਵਿੱਚ ਐਜੂਕੇਸ਼ਨ ਨੀਤੀ ਆ ਜਿਹੜੀ, ਉਸ ਦੇ ਖਿਲਾਫ ਵੀ ਲੜਨਾ ਪੈਣਾ। ਇਕੱਠੇ ਹੁੰਦੇ ਰਹੀਏ, ਪਰ ਕੋਸ਼ਿਸ਼ ਇਹ ਕਰੀਏ ਜਿਵੇਂ ਇਹੋ ਜਿਹੇ ਮਾਮਲਿਆਂ ਤੇ ਇਕੱਠੇ ਹੁੰਦੇ ਆ ਤਾਂ ਸਿੱਖਿਆ ਨੀਤੀ ਪੰਜਾਬ ਦੇ ਅਨੁਸਾਰ ਹੋਵੇ, ਇੱਥੋਂ ਦੇ ਲੋਕਾਂ ਦੇ ਅਨੁਸਾਰ ਹੋਵੇ, ਤਾਂ ਜਿਹੜੀ ਇਹ ਅਫਸਰਸ਼ਾਹੀ ਆ ਇਹ ਸਿੱਖਿਆ ਕਾਡਰ ਦੇ ਵਿੱਚੋਂ ਹੋਵੇ। ਇਸ ਦੇ ਲਈ ਵੀ ਸਾਨੂੰ ਇੱਕ ਸਾਂਝੀ ਲੜਾਈ ਆ ਜਿਹੜੀ ਉਹ ਲੜਨੀ ਚਾਹੀਦੀ ਆ, ਉਸ ਲਈ ਵੀ ਤਿਆਰ ਬਰ ਤਿਆਰ ਹੋਣਾ ਚਾਹੀਦਾ। ਤੇ ਲਾਸਟ ਦੇ ਵਿੱਚ ਇਹ ਆ ਕਿ ਆਪਾਂ ਫੈਸਲਾ ਇਹ ਕੀਤਾ, ਕਿਉਂਕਿ ਸੋਮਵਾਰ ਜਾਂ ਮੰਗਲਵਾਰ ਦਾ ਸਮਾਂ ਉਹਨਾਂ ਨੇ ਦਿੱਤਾ, ਆਪਾਂ ਉਸ ਤੋਂ ਬਾਅਦ ਦੁਬਾਰਾ ਫੇਰ ਮੀਟਿੰਗ ਕਰਕੇ ਪਟਿਆਲੇ ਦੇ ਵਿੱਚ, ਕਿਉਂਕਿ ਇਹ ਜਿਹੜਾ ਇਨੀਸ਼ੀਏਟਿਵ ਆ ਇਹ ਪਟਿਆਲੇ ਵੱਲੋਂ ਲਿਆ ਗਿਆ, ਆਪਾਂ ਉੱਥੇ ਇੱਕ ਹੋਰ ਮੀਟਿੰਗ ਕਰਕੇ ਬੁੱਧਵਾਰ ਤੱਕ ਅਗਲਾ ਫੈਸਲਾ ਜਿਹੜਾ ਉਲੀਕਾਂਗੇ। ਇਹ ਗੱਲ ਬਿਲਕੁਲ ਤੈਅ ਆ ਕਿ ਰਾਮਦਾਸ ਨੇ ਬਹਾਲ ਹੋ ਜਾਣਾ, ਪਰ ਗੱਲ ਇਹ ਹੈ ਕਿ ਬਹਾਲੀ ਹੋਈ ਕਿਵੇਂ ਆ, ਕੀ ਬਈ ਉੱਥੇ ਮੱਥਾ ਟੇਕ ਕੇ ਹੋਈ ਆ ਜਾਂ ਮਾਨ ਸਨਮਾਨ ਨਾਲ ਹੋਈ ਆ? ਇਹਦੀ ਬਹਾਲੀ ਮਾਨ ਸਨਮਾਨ ਨਾਲ ਹੋਣੀ ਆ, ਕਿਉਂਕਿ ਸਾਰਾ ਪੰਜਾਬ ਬੋਲਣ ਲਾਤਾ ਕਿ ਬੰਦਾ ਜਿਹੜਾ ਉਹ ਗਲਤ ਸਸਪੈਂਡ ਹੋਇਆ। ਪੰਜਾਬ ਛੱਡੋ, ਜਿਨ੍ਹਾਂ ਨੂੰ ਮਿਲ ਕੇ ਆਏ ਆ, DPI primary ਨੂੰ ਜਦੋਂ ਪਿਛਲੀ ਵਾਰੀ ਮਿਲੇ, ਉਹ ਕਹਿੰਦੇ ਵੀ ਹੋਇਆ ਤਾਂ ਗਲਤ ਆ। ਅੱਜ ਅਸੀਂ SCERT director ਨੂੰ, ਉਹਦੀ ਸਹਾਇਕ ਡਾਇਰੈਕਟਰ ਨੂੰ ਮਿਲੇ, ਉਹ ਕਹਿੰਦੀ ਹੋਇਆ ਤਾਂ ਗਲਤ ਆ। ਫੇਰ ਬਈ ਜਦੋਂ ਤੁਸੀਂ ਸਾਰੇ ਮੰਨਦੇ ਹੋ ਗਲਤ ਆ, ਇਹਦਾ ਮਤਲਬ ਰਾਮਦਾਸ ਨੂੰ ਬਿਲਕੁਲ ਵੀ ਆਪਣੇ ਮਨ ਦੇ ਵਿੱਚ ਮਹਿਸੂਸ ਨਹੀਂ ਕਰਨਾ ਚਾਹੀਦਾ ਕਿ ਮੇਰੀ ਕੋਈ ਸਸਪੈਂਸ਼ਨ ਇਸ ਢੰਗ ਦੀ ਹੋ ਗਈ। ਤੇਰੀ ਇਸ ਸਸਪੈਂਸ਼ਨ ਨੂੰ ਵੀ ਬਹਾਲ ਕਰਵਾਵਾਂਗੇ ਤੇ ਜਿਹੜੀ ਇੱਕ ਉਹ ਲੰਡੂ ਜਿਹੀ ਚਿੱਠੀ ਜਾਰੀ ਕੀਤੀ ਇਹਨਾਂ ਨੇ ਚਾਰਜ ਸ਼ੀਟ ਵਾਲੀ, ਉਹ ਵੀ ਹੱਲ ਕਰਾਵਾਂਗੇ। ਗੱਲ ਇਹ ਆ ਕਿ ਜੁੜੇ ਰਹੀਏ, ਸਮਝ ਬਣਾਈਏ ਪਾਲਿਸੀਆਂ ਦੀ, ਜਥੇਬੰਦੀਆਂ ਤੇ ਯਕੀਨ ਰੱਖੀਏ। ਕੋਈ ਵੀ ਮਸਲਾ ਜਿਹੜਾ ਉਹ ਵੱਡਾ ਨਹੀਂ ਹੁੰਦਾ। ਅਸਲ ਦੇ ਵਿੱਚ ਕਮਜ਼ੋਰੀ ਕਿਤੇ ਨਾ ਕਿਤੇ ਸਾਡੇ ਸੰਘਰਸ਼ ਦੇ ਵਿੱਚ ਹੁੰਦੀ ਆ। ਤੁਹਾਡਾ ਸਾਰਿਆਂ ਦਾ ਇੱਥੇ ਤੁਸੀਂ ਪਹੁੰਚੇ।